ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਮਾਂ ਮੇਰੀ ਸੁੱਚੀਆਂ ਜੋਤਾਂ ਵਾਲੀ ਮਈਆ ਜੀ, ਤੁਹਾਡੀ ਸਦਾ ਹੀ ਜੈ। ਜੋ ਕਰਾਂ ਮਾਰਨ ਵਧੀਆ।
ਸੱਚੇ ਦਰਬਾਰ ਕੀ ਜੈ।
ਜੈ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਖੰਨਾ ਪੰਜਾਬ ਵੱਲੋਂ ਪਿਛਲੇ 52 ਸਾਲਾਂ ਤੋਂ ਲਗਾਤਾਰ ਸਾਉਣ ਅਸ਼ਟਮੀ ਨਵਰਾਤਰਿਆਂ ਤੇ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਸ਼੍ਰੀ ਅਨੰਦਪੁਰ ਸਾਹਿਬ ਮਾਤਾ ਨੈਣਾ ਦੇਵੀ ਰੋਡ ਮਾਰੂਤੀ ਏਜੰਸੀ ਦੇ ਬਿਲਕੁਲ ਨਜ਼ਦੀਕ ਲੰਗਰ ਕਮੇਟੀ ਵੱਲੋਂ ਕਈ ਤਰ੍ਹਾਂ ਦੇ ਪਕਵਾਨਾਂ ਦਾ ਲੰਗਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਸਵੇਰ ਦੇ ਸਮੇਂ ਇਲਾਇਚੀ ਵਾਲੀ ਚਾਹ, ਬਿਸਕੁਟ, ਪਕੌੜੇ, ਸ਼ੱਕਰਪਾਰੇ ਤੇ ਬਾਅਦ ਦੇ ਵਿੱਚ ਛੋਲੇ ਪੂਰੀਆਂ, ਸ਼ਾਮ ਦੇ ਸਮੇਂ ਮਨਚੂਰੀਅਨ, ਟਿੱਕੀ, ਨਿਊਡਲ, ਗੋਲ ਗੱਪੇ, ਭੱਲਾ ਪਾਪੜੀ, ਹੋਰ ਕਈ ਸਟਾਲ ਲਗਾਏ ਜਾਂਦੇ ਹਨ। ਭੋਜਨ ਦੇ ਵਿੱਚ ਕੜ੍ਹੀ, ਦਾਲ, ਮਲਾਈ ਕੋਫਤਾ, ਦਹੀਂ ਚਾਵਲ, ਸਲਾਦ, ਤੰਦੂਰੀ ਰੋਟੀ, ਮੰਡਾ ਆਦਿ ਬਣਾਏ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਮਾਤਾ ਰਾਣੀ ਦੀ ਕਿਰਪਾ ਦੇ ਸਦਕਾ ਸਾਡੇ ਵੱਲੋਂ ਲਗਾਤਾਰ 52 ਸਾਲਾਂ ਤੋਂ ਸਾਉਣ ਅਸ਼ਟਮੀ ਨਵਰਾਤਰਿਆਂ ਤੇ 10 ਦਿਨ ਦੇ ਲਈ ਲੰਗਰ ਲਗਾਇਆ ਜਾਂਦਾ ਹੈ। ਇੱਥੇ ਦੱਸਣਯੋਗ ਹੈ ਕਿ ਪਹਿਲਾਂ ਉਹਨਾਂ ਵੱਲੋਂ ਇੱਕ ਦਿਨ ਦੇ ਲਈ ਲੰਗਰ ਲਗਾਇਆ ਜਾਂਦਾ ਸੀ ਅਤੇ ਬਾਅਦ ਵਿੱਚ ਹੌਲੀ-ਹੌਲੀ 2 ਦਿਨ, 3 ਦਿਨ ਅਤੇ ਹੁਣ 10 ਦਿਨ ਦੇ ਲਈ ਲੰਗਰ ਲਗਾਇਆ ਜਾਂਦਾ ਹੈ। ਇਸ ਮੌਕੇ ਉਹਨਾਂ ਨੇ ਦੱਸਿਆ ਕਿ 70 ਦੇ ਕਰੀਬ ਸੇਵਾਦਾਰ ਦਿਨ ਰਾਤ ਸੇਵਾ ਦੇ ਵਿੱਚ ਲੱਗੇ ਰਹਿੰਦੇ ਹਨ। ਲੰਗਰ ਦੇ ਵਿੱਚ ਜਿੱਥੇ ਕਰਿਆਨਾ ਆਦਿ ਖਾਣ ਵਾਲੇ ਪਦਾਰਥ ਦੀ ਕੁਆਲਿਟੀ ਦਾ ਵਿਸ਼ੇਸ਼ ਧਿਆਨ ਦਾ ਦਿੱਤਾ ਜਾਂਦਾ ਹੈ, ਉੱਥੇ ਹੀ ਲੰਗਰ ਦੇ ਵਿੱਚ ਸਫਾਈ ਅਤੇ ਸ਼ੁੱਧਤਾ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਮਾਂ ਮੇਰੀ ਸੁੱਚੀਆਂ ਜੋਤਾਂ ਵਾਲੀ ਮਈਆ ਜੀ, ਤੁਹਾਡੀ ਸਦਾ ਹੀ ਜੈ। ਜੋ ਕਰਾਂ ਮਾਰਨ ਵਧੀਆ।
ਸੱਚੇ ਦਰਬਾਰ ਕੀ ਜੈ।
ਗਰਮ ਮਨਚੂਰੀਅਨ, ਗਰਮ ਚਾਹ, ਠੰਡਾ ਪਾਣੀ ਪੀਂਦੇ ਜਾਓ ਤੇ ਜੈ ਮਾਤਾ ਦੀ ਕਹਿੰਦੇ ਜਾਓ ਭਗਤੋ। ਗਰਮ ਗਰਮ ਮਨਚੂਰੀਅਨ, ਲਾਈਨ ਦੇ ਵਿੱਚ ਆਓ ਉਹਨੇ।
ਸਭ ਤੋਂ ਪਹਿਲਾਂ ਭਗਤ ਜੀ, ਜੈ ਮਾਤਾ ਦੀ, ਜੈ ਮਾਂ ਨੈਣਾ ਦੇਵੀ, ਜੈ ਮਾਂ ਨੈਣਾ ਦੇਵੀ। ਭਗਤ ਜੀ, ਜੋ ਇਹ ਸੰਸਥਾ ਜੈ ਮਾਂ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ, ਭਗਤ ਜੀ, ਜੋ ਇਸ ਸੰਸਥਾ ਦੇ ਨਾਲ ਬੰਦੇ ਜੋ ਸਭ ਤੋਂ ਪਹਿਲਾਂ ਪੁਰਾਣੇ ਜੁੜੇ ਹੋਏ ਸੀ, ਉਹ ਸਾਡੇ ਵੱਡੇ ਬ੍ਰਦਰ ਸੀਗੇ। ਸਾਡੇ ਚਾਚਾ ਜੀ, ਤਾਇਆ ਜੀ, ਸਾਡੇ ਜੜ
ਸਾਡੇ ਤਾਇਆ ਸੀਗੇ ਰਾਂਝਾ ਰਾਮ ਜੀ, ਉਹਨਾਂ ਨੇ ਭਗਤ ਜੀ ਬੂਟਾ ਲਾਇਆ ਸੀਗਾ ਜੀ। ਅੱਜ ਉਹਦੀ ਅਸੀਂ ਛਾਂ ਦਾ ਆਨੰਦ ਮਾਣ ਰਹੇ ਹਾਂ ਜੀ। ਇਹ ਭਗਤ ਜੀ ਸਾਡੇ ਘਰ ਤੋਂ ਲੰਗਰ ਚੱਲਿਆ, ਘੱਟੋ ਘੱਟ 50 52 ਸਾਲ ਹੋ ਗਏ ਨੇ। ਜਿਵੇਂ ਇਹ ਭਗਤ ਜੀ ਨੇ, ਸਾਡੇ ਚਾਚਾ ਜੀ ਨੇ, ਇੱਧਰ ਸੀਗੇ ਚਾਚਾ ਜੀ ਨੇ ਸਾਡੇ ਜੀ, ਇਹ ਪੂਰੀ ਜਵਾਨੀ 'ਚ ਸੀਗੇ ਜੀ ਉਸ ਟਾਈਮ। ਇਹ ਘੱਟੋ ਘੱਟ 17 18 ਸਾਲ ਦੀ ਉਮਰ ਸੀਗੇ ਜਦੋਂ ਉਹਨਾਂ ਨੇ ਲੰਗਰ ਮਾਤਾ ਰਾਣੀ ਨੇ ਸ਼ੁਰੂ ਕਰਿਆ ਵਾ। ਬੂਟਾ ਇਹਨਾਂ ਦਾ ਲੱਗਿਆ ਹੋਇਆ ਜੀ, ਬੂਟਾ ਇਹਨਾਂ ਲੱਗਿਆ ਹੋਇਆ ਜੀ, ਅੱਜ ਸਾਨੂੰ ਫਲ ਦੇ ਰਿਹਾ ਜੀ। ਇਹਨਾਂ ਦੀ ਕਿਰਪਾ ਨਾਲ ਭਗਤ ਜੀ ਅੱਜ ਧਰਮਸ਼ਾਲਾ 'ਚ ਬੈਠੇ ਆ ਜੀ ਆਪਾਂ। ਹਰ ਰੋਜ਼ ਭਗਤ ਜੀ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਲੰਗਰ ਦੀ ਅਲੱਗ-ਅਲੱਗ ਵੈਰਾਈਟੀ ਬਣਾਉਂਦੇ ਹਾਂ ਜੀ ਅਸੀਂ।
ਉਹ ਤੋਂ ਭਗਤ ਜੀ, ਇਹ ਸ਼ਹਿਰ ਖੰਨਾ ਭਗਤ ਜੀ, ਸਾਡਾ ਜੋ ਤਲਾਣੀਆਂ, ਦਰਸ਼ਨ ਲਾਲ ਤਲਾਣੀਆਂ, ਮੰਗਤਰਾਮ ਸਰਦਾਰ ਨਗਰ ਔਰ ਇੱਛਰ ਰਾਮ ਖੰਨਾ ਔਰ ਰਿੰਪੀ ਜੀ ਪਟਿਆਲਾ, ਮਨਦੀਪ ਜੀ ਤੁਹਾਡੇ ਪ੍ਰਧਾਨ ਜੀ ਨੇ ਉਹ ਪਿੰਡ ਨਿਊਆ, ਨੀਲਾ ਜੀ ਲੁਧਿਆਣਾ, ਜੋ ਸਾਡੀ ਸੂਝੀ ਸਾਰੀ ਟੀਮ ਆ ਭਗਤ ਜੀ, ਇਹ 10 ਤੋਂ 12 ਬੰਦਿਆਂ ਦੀ ਪਾਸੇ ਤੋਂ ਟੀਮ ਜੁੜੀ ਹੋਈ ਆ, ਜੋ ਕਿ ਸੰਗਤ ਦੇ ਹੁਲਾਰੇ ਨਾਲ ਭਗਤ ਜੀ, ਇਹ ਮਾਤਾ ਰਾਣੀ ਦੀ ਕਿਰਪਾ ਨਾਲ ਜੋ ਇਹ ਜਗ੍ਹਾ ਲੈ ਹੋ ਗਈ ਆ।
ਦਰਸ਼ਨ ਲਾਲ, ਨੀਵਾ ਪਿੰਡ ਤੋਂ,
ਅੱਜ ਤੋਂ ਥੋੜੇ ਟਾਈਮ ਦੇ ਵਿੱਚ ਇਸ ਦਾ ਲੈਂਟਰ ਦਾ ਜੋ ਪਰੰਪਰਾ ਸ਼ੁਰੂ ਹੋਣੀ ਹੈ ਵੀਰ ਜੀ, ਉਹ ਹੋ ਜਾਣੀ ਹੈ ਵੀਰ ਜੀ। ਉਹ ਇਹ ਘੱਟੋ ਘੱਟ ਭਾਈ ਸੰਗਤ ਦੇ ਸਹਿਯੋਗ ਨਾਲ ਹੀ ਆ ਔਰ ਭਰਾਵਾਂ ਦੇ ਸਹਿਯੋਗ ਨਾਲ ਔਰ ਸਾਡੇ ਪਾਲੀ ਜੀ ਜੋ ਸ਼ਹਿਰ ਖੰਨਾ ਤੋਂ ਜੋ ਕੋਈ ਸਕ੍ਰੈਪ ਦਾ ਕੰਮ ਕਰਦੇ ਆ, ਉਹਨਾਂ ਨਾਲ ਸੁਰਿੰਦਰ ਜੀ ਤੇ ਜੋ ਵੀ ਉਹਨਾਂ ਦੀ ਫੌਜੀ ਜੀ ਨੇ, ਜੋ ਵੀ ਉਹਨਾਂ ਦੀ ਟੀਮ ਆ, ਉਹ ਜਿੰਨੇ ਵੀ ਇਲਾਕੇ ਦੇ ਟੀਮਾਂ ਨੇ ਭਾਈ ਜੀ, ਸੰਗਤ ਨੇ ਔਰ ਮਾਂ ਨੈਣਾ ਦੇਵੀ ਨੇ ਰਹਿਮਤ ਕੀਤੀ ਆ, ਸੰਗਤ ਨੇ ਸਹਿਯੋਗ ਦਿੱਤਾ ਔਰ ਇਹ ਜਗ੍ਹਾ ਜੋ ਆ ਇਹ ਭਗਤ ਜੀ ਲੈ ਹੋ ਗਈ ਆ।
ਖੰਨਾ ਤੋਂ।
ਔਰ ਉਹ ਇਸ ਤੋਂ 10-12 ਦਿਨ ਦੇ ਵਿੱਚ ਵਿੱਚ ਭਗਤ ਜੀ ਦਾ ਲੈਂਟਰ ਵੀ ਮਾਤਾ ਰਾਣੀ ਦੇ ਕਿਰਪਾ ਨਾਲ ਇੱਥੇ ਪਾਇਆ ਜਾਣਾ। ਭਗਤ ਜੀ, ਇਹ ਲੰਗਰ ਚੱਲਦੇ ਨੂੰ ਇਹ ਘੱਟੋ ਘੱਟ ਭਗਤ ਜੀ ਸਾਨੂੰ 45 ਤੋਂ 50 ਸਾਲ ਦੇ ਕਰੀਬ ਹੋ ਚੁੱਕੇ ਆ ਔਰ ਮਾਤਾ ਰਾਣੀ ਨੇ ਕਿਰਪਾ ਕੀਤੀ ਆ ਤੇ ਉਹਨਾਂ ਨੇ ਜੜ ਬੂਟਾ ਇਹ ਲਵਾਤਾ ਏ। ਉਹ ਜੁਗੋ ਜੁਗ ਭਗਤ ਜੀ ਮਾਂ ਨੈਣਾ ਦੇਵੀ ਦਾ ਜੋ ਇਹ ਨਾਮ ਆ, ਇਹ ਵੀਰ ਜੀ ਇਹ ਚੱਲਦਾ ਰਹੇਗਾ।
ਨਿਕਲ ਦੀ।
ਭਾਈ ਜੀ, ਜੋ ਸਵੇਰ ਦੇ ਨਾਸ਼ਤੇ ਦੇ ਵਿੱਚ ਜੋ ਵੀ ਸੰਗਤ ਦਾ ਜੋ ਮਾਤਾ ਰਾਣੀ ਦਾ ਹੁਕਮ ਹੁੰਦਾ, ਤੜਕੇ ਲੱਛਾ ਪਰੌਂਠਾ ਔਰ ਤੰਦੂਰੀ ਪਰੌਂਠਾ, ਦੁਪਹਿਰ ਨੂੰ ਉਸ ਤੋਂ ਬਾਅਦ ਫਿਰ ਜੋ ਵੀ ਸੇਵਾ ਚੱਲਦੀ ਆ 10 ਤੋਂ ਬਾਅਦ 2 ਵਜੇ ਤੱਕ ਇਹ ਰੋਟੀ ਚੱਲਦੀ ਆ ਭਗਤ ਜੀ। ਉਸ ਤੋਂ 2 ਤੋਂ ਫਿਰ 3, 4, 5 ਵਜੇ ਤੱਕ ਜੋ ਵੀ ਫਾਸਟ ਫੂਡ ਦਾ ਸਮਾਨ ਆ ਭਗਤ ਜੀ, ਉਹ ਚੱਲਦਾ ਹੈ।
ਕਿਹੜੇ ਕਿਹੜੇ ਫਾਸਟ ਫੂਡ ਸਟਾਲ?
ਭਗਤ ਜੀ, ਉਹਦੇ ਵਿੱਚ ਸਟਾਲ ਦੇ ਵਿੱਚ ਦਹੀਂ ਭੱਲਾ, ਜਿਵੇਂ ਨਿਊਡਲ ਆ, ਜਿਵੇਂ ਟਿੱਕੀ ਆ, ਜਿਵੇਂ ਫਰੈਸ਼ ਫਰੂਟ ਆ, ਮਨਚੂਰੀਅਨ ਆ, ਉਹ ਚੱਲਦਾ ਵਾ ਭਗਤ ਜੀ। ਜੋ ਵੀ ਮਾਤਾ ਰਾਣੀ ਹੁਕਮ ਦਿੰਦੀ ਆ ਭਗਤ ਜੀ, ਚਾਹ ਦਿੰਦਾ ਚੱਲੀ ਜਾਂਦੀ ਆ ਔਰ ਕੋਲਡ ਡਰਿੰਕ ਚੱਲੀ ਜਾਂਦਾ ਭਾਈ। ਜੋ ਵੀ ਮਾਤਾ ਰਾਣੀ ਸੰਗਤ ਹੁਲਾਰਾ ਦਿੰਦੀ ਆ, ਉਸੇ ਦੇ ਤਰੀਕੇ ਦੇ ਨਾਲ ਭਗਤ ਜੀ ਜੋ ਮਾਤਾ ਰਾਣੀ ਦਾ ਹੁਕਮ ਆ, ਉਹ ਸੰਗਤ ਦੇ ਹਵਾਲੇ ਕਰਦਾ ਭਗਤ ਜੀ। ਸੰਗਤ ਦਾ ਮਾਲ ਏ, ਇਹ ਸੰਗਤ ਦਾ ਹੀ ਭਗਤ ਜੀ ਨਾਲ ਚੱਲੀ ਦਾ ਵੀ ਜੀ।
ਕਿੰਨੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ?
ਇਹ ਭਗਤ ਜੀ ਘੱਟੋ ਘੱਟ ਵੀ ਇੱਥੇ 35 ਤੋਂ 40 ਬੰਦੇ ਵੀਰ ਜੀ। ਜੀ, ਇਹ ਅਲੱਗ-ਅਲੱਗ ਜਗ੍ਹਾ ਤੋਂ ਵੀਰ ਜੀ।
ਮਿੱਠੇ ਪਕਵਾਨਾਂ ਦੇ ਵਿੱਚ ਕੀ ਕੀ ਹੈ ਜੀ?
ਮਿੱਠੇ ਪਕਵਾਨ ਦੇ ਵਿੱਚ ਭਾਈ ਬਰਫੀ ਬਣਦੀ ਆ ਔਰ ਜਲੇਬੀ ਬਣਦੀ ਆ। ਔਰ ਇਸ ਤੋਂ ਬਾਅਦ ਕੱਲ੍ਹ ਨੂੰ ਜੋ ਵੀ ਮਾਤਾ ਦਾ ਹੁਕਮ ਹੋਏਗਾ, ਸੰਗਤ ਦਾ ਹੁਕਮ ਹੋਏਗਾ, ਬ੍ਰੈਡ ਪਕੌੜਾ, ਚਾਹ ਔਰ ਖੀਰ, ਕੁਝ ਵੀ ਭਗਤ ਜੀ ਮਾਤਾ ਰਾਣੀ ਹੁਕਮ ਕਰੇਗੀ, ਉਹਦੀ ਰਜ਼ਾ ਰਾਜੀ ਆ। ਜੋ ਮਾਤਾ ਨੇ ਹੁਕਮ ਕਰਦੇ ਭਗਤ ਜੀ, ਪਹਿਲਾਂ ਵੀ ਕੁਝ ਨਹੀਂ ਸੀ, ਹੁਣ ਵੀ ਕੁਝ ਨਹੀਂ ਸੀ।
ਇਹ ਜਿਹੜੇ ਸੇਵਾਦਾਰਾਂ ਦੇ ਵਿੱਚ ਕੋਈ ਸੇਵਾ ਨੂੰ ਲੈ ਕੇ ਜਾਂ ਨਵਰਾਤਰਿਆਂ ਦੇ ਵੇਲੇ ਤੁਸੀਂ ਆਉਂਦੇ ਹੋ, ਕਿਸ ਤਰ੍ਹਾਂ ਦਾ ਉਤਸ਼ਾਹ ਹੁੰਦਾ ਉਹਨਾਂ ਦੇ ਵਿੱਚ?
ਜੀ, ਇਹ ਭਗਤ ਜੀ ਭਾਜੀ ਉਤਸ਼ਾਹ ਦੀ ਕੋਈ ਤਦਾਦ ਨਹੀਂ ਔਰ ਮਾਤਾ ਰਾਣੀ ਔਰ ਕਿਸੇ ਗੱਲ ਦਾ ਤੋੜਾ ਛੱਡਦੇ ਨਹੀਂ ਭਗਤ ਜੀ। ਦਾਨੀਆਂ ਵੱਲੋਂ ਵੀ ਕੋਈ ਤੋੜਾ ਛੱਡਦੀ ਔਰ ਸੰਗਤ ਵੱਲੋਂ ਭਗਤ ਜੀ ਕੋਈ ਤੋੜਾ ਛੱਡਦੀ ਗੀ। ਇਹ ਭਗਤ ਜੀ ਸਾਡੇ ਜੋ ਲੰਗਰ ਦੀ ਪਰੰਪਰਾ, 31 ਦਸੰਬਰ ਨੂੰ ਇੱਕ ਦਿਨ ਇੱਕ ਰਾਤ ਪੂਰਾ ਔਰ ਚੇਤ ਦੇ ਵਿੱਚ 5 ਦਿਨ ਔਰ ਸਾਉਣ ਦੇ ਵਿੱਚ ਭਗਤ ਜੀ 10 ਦਿਨ।
10 15 ਦਿਨ ਹੋ ਜਾਂਦੇ ਭਗਤ ਜੀ।
ਬਸ ਮਾਤਾ ਰਾਣੀ ਇਦਾਂ ਹੀ ਪਰੰਪਰਾ ਚਲਾਈ ਜਾਂਦੀ ਹੈ ਇਸ ਜਗ੍ਹਾ ਦੇ ਵਿੱਚ ਜੀ।
ਉਹ ਦੇਖੋ ਭਗਤ ਜੀ।
ਵਧਾਈ ਦਿੰਦੇ ਆ ਔਰ ਜਿਹੜੇ ਭਗਤ ਜੀ ਘਰ ਬੈਠੇ ਨੇ, ਅਸੀਂ ਇਹੀ ਬੇਨਤੀ ਕਰਦੇ ਆ ਭਗਤ ਜੀ, ਔਰ ਮਾਤਾ ਰਾਣੀ ਤੁਹਾਨੂੰ ਸੱਦਾ ਦੇ ਰਹੀ ਆ ਔਰ ਤੁਹਾਨੂੰ ਬੁਲਾ ਰਹੀ ਆ, ਚਿੱਠੀਆਂ ਪਾ ਰਹੀ ਆ ਭਗਤ ਜੀ। ਔਰ ਮਾਤਾ ਰਾਣੀ ਦੇ ਮੇਲੇ ਦਾ ਭਗਤ ਜੀ ਆਨੰਦ ਮਾਣੋ। ਔਰ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ ਜੋ ਕਿ ਸੇਵਾਦਾਰ ਨੇ, ਇਹ ਤੁਹਾਡੀ ਸੇਵਾ ਦੇ ਵਿੱਚ ਭਗਤ ਜੀ ਹਾਜ਼ਰ ਖੜੇ ਨੇ ਔਰ ਹਾਜ਼ਰ ਰਹਿਣਗੇ।
ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਟਵਿੰਕਲ ਜੀ ਘੜਾਮ।
ਔਰ ਟਵਿੰਕਲ ਜੀ ਨੇ, ਉਹ ਭਾਈ ਜੀ ਸ਼ਹਿਰ ਘੜਾਮ ਦੇਵੀਗੜ੍ਹ ਦੇ ਕੋਲੋਂ, ਜਿਨ੍ਹਾਂ ਨੇ ਸਭ ਤੋਂ ਵੱਡੀ ਸਾਡੇ ਨਾਲ ਭੂਮਿਕਾ ਇਹ ਨਿਭਾਈ ਆ ਭਗਤ ਜੀ।
ਪੂਰੀ ਆਪਣੀ ਟੀਮ ਲੈ ਕੇ ਆਉਂਦੇ ਨੇ।
ਪੂਰੀ ਟੀਮ ਲੈ ਕੇ ਆਉਂਦੇ ਨੇ। ਜਦ ਜਗ੍ਹਾ ਲਈ ਆ ਭਗਤ ਜੀ, ਜਦ ਵੀ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ।
ਮਿਸਤਰੀਆਂ ਤੱਕ ਲੈ ਕੇ ਆਉਂਦੇ ਨੇ।
ਔਰ ਮਿਸਤਰੀ ਲੈ ਕੇ ਆਉਂਦੇ ਨੇ, ਆਪਣੀ ਟੀਮ ਵੀ ਲੈ ਕੇ ਆਉਂਦੇ ਨੇ। ਔਰ ਜਦ ਜਗ੍ਹਾ ਲਈ ਆ, ਜਦ ਬਣਾਈ ਆ, ਉਸ ਵੇਲੇ ਵੀ ਭਗਤ ਜੀ ਟਵਿੰਕਲ ਜੀ ਔਰ ਉਹਨਾਂ ਨਾਲ ਚਾਚਾ ਜਾਗਰ ਜੀ, ਜੋ ਵੀ ਇਹਨਾਂ ਦੀ ਲੱਖਾ ਜੀ, ਜੋ ਵੀ ਇਹਨਾਂ ਦੀ ਸਮੁੱਚੀ ਟੀਮ ਆ, ਭਗਤ ਜੀ, ਇਹ ਪੂਰੀ ਟੀਮ ਔਰ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰ ਰਹਿੰਦੀ ਆ।
ਪੂਰੀ ਪੂਰੀ ਟੀਮ ਹੈ।
ਉਹਨਾਂ ਨੇ ਸਾਨੂੰ ਬਹੁਤ ਬੜਾ ਇੱਕ ਹੁਲਾਰਾ, ਇੱਕ ਰਿੰਪੀ ਜੀ ਪਟਿਆਲੇ ਤੋਂ, ਉਹਨਾਂ ਨੇ ਭਗਤ ਜੀ ਸਾਨੂੰ ਬਹੁਤ ਬੜਾ ਹੁਲਾਰਾ ਦਿੱਤਾ। ਇੱਕ ਉਦੂ ਜੀ, ਇੱਕ ਉਦੂ ਜੀ ਖੰਨੇ ਤੋਂ, ਡਾਕਟਰ ਹੈਪੀ ਜੀ ਖੰਨੇ ਤੋਂ, ਉਹਨਾਂ ਨੇ ਭਗਤ ਜੀ ਸਾਨੂੰ ਸਹਿਯੋਗ ਸਿੱਧੇ ਖੰਨਾ ਸ਼ਹਿਰ ਦਾ ਔਰ ਬਹੁਤ ਸਹਿਯੋਗ ਹੈ ਭਗਤ ਜੀ।
ਉਹ ਵੀ ਆਪਣੀ ਟੀਮ ਲੈ ਕੇ ਆਉਂਦੇ ਨੇ।
ਜੈ ਮਾਂ ਨੈਣਾ ਦੇਵੀ, ਜੈ ਮਾਂ ਨੈਣਾ ਦੇਵੀ, ਜੈ ਮਾਂ ਨੈਣਾ ਦੇਵੀ।
ਜੈ।